ਕਿਸਾਨਾਂ ਨੇ ਘੇਰ ਲਏ ਮਾਈਨਿੰਗ ਅਧਿਕਾਰੀ। ਵਿਧਾਨ ਸਭਾ ਹਲਕਾ ਲਹਿਰਾ ਦੇ ਪਿੰਡ ਢੀਂਡਸਾ ਵਿੱਚ ਕਿਸਾਨਾਂ ਵੱਲੋਂ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਦਾ ਘਿਰਾਓ ਕੀਤਾ ਗਿਆ। ਕਿਸਾਨ ਟਿੱਬੇ ਤੋਂ ਮਿੱਟੀ ਚੁੱਕ ਰਹੇ ਸਨ। ਇਸ ਦੌਰਾਨ ਮਾਈਨਿੰਗ ਵਿਭਾਗ ਦੀ ਟੀਮ ਮੌਕੇ ਤੇ ਪਹੁੰਚ ਗਈ ਅਤੇ ਕਿਸਾਨ ਨੂੰ ਮਿੱਟੀ ਚੁੱਕਣ ਤੋਂ ਰੋਕ ਦਿੱਤਾ। ਇਸ ਗੱਲ ਤੋਂ ਨਾਰਾਜ਼ ਹੋ ਕੇ ਪਿੰਡ ਵਾਸੀਆਂ ਨੇ ਅਤੇ ਕਿਸਾਨ ਯੂਨੀਅਨ ਨੇ ਅਧਿਕਾਰੀਆਂ ਦਾ ਘਿਰਾਓ ਕਰ ਦਿੱਤਾ। ਜ਼ਰਾ ਵੇਖੋ ਕੀ ਕਹਿਣਾ ਇਹਨਾਂ ਦਾ।
ਮੈਂ ਧਰਮਪਾਲ ਸਿੰਘ, BKU ਏਕਤਾ ਉਗਰਾਹਾਂ ਦਾ ਸਾਬਕਾ ਪਿੰਡ ਇਕਾਈ ਦਾ ਪ੍ਰਧਾਨ ਆ। ਆਪਣੇ ਗੁਰਜੀਤ ਸਿੰਘ ਜਿਹੜਾ ਸਾਬਕਾ ਫੌਜੀ ਹੈ, ਇਹ ਆਪਦੇ ਖੇਤ ਤੋਂ ਮਿੱਟੀ ਚੱਕ ਰਿਹਾ। ਇਹਦਾ ਟਿੱਬਾ ਹੈ, ਖੇਤ ਉੱਚਾ ਹੈ, ਫਸਲ ਹੁੰਦੀ ਨਹੀਂ ਹੈਗੀ। ਇਸ ਕਰਕੇ ਜਦੋਂ ਘੱਗਰ ਤੇ ਮਿੱਟੀ ਦੀ ਲੋੜ ਸੀ, ਹੜ੍ਹ ਆਏ ਨੇ, ਸਾਰੀ ਮਿੱਟੀ ਇਸੇ ਟਿੱਬੇ ਤੋਂ ਜਾਂਦੀ ਰਹੀ ਹੈ। ਕਿਸੇ ਪ੍ਰਸ਼ਾਸਨ ਨੇ ਨਹੀਂ ਰੋਕਿਆ, ਕਿਸੇ ਹੋਰ ਨੇ ਨਹੀਂ ਰੋਕਿਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਮਿੱਟੀ ਇਸੇ ਤਰ੍ਹਾਂ ਚੱਕੀ ਜਾਵੇ, ਇਹਨਾਂ ਤੇ ਕੋਈ ਪਰਚਾ ਨਾ ਹੋਵੇ, ਇਹਨਾਂ ਦੀ ਕੋਈ ਜੇਸੀਬੀ ਤੇ ਪਰਚਾ ਨਾ ਹੋਵੇ। ਜਿਹੜਾ ਇਹਨਾਂ ਨੇ ਕੋਈ ਕਾਰਵਾਈ ਕੀਤੀ ਹੈ, ਉਹਨੂੰ ਇੱਥੇ ਸਾਰੀ ਜਿਹੜੀ ਵੀਡੀਓ ਫਿਲਮ ਬਣਾਈ ਹੈ, ਉਹਨੂੰ ਡਿਲੀਟ ਕਰਕੇ ਸਾਨੂੰ ਲਿਖਤੀ ਰੂਪ ਦੇ ਵਿੱਚ ਫੈਸਲਾ ਦੇ ਕੇ ਜਾਣ। ਸਾਡਾ ਕੋਈ ਇਹਨਾਂ ਨਾਲ ਵੈਰ ਵਿਰੋਧ ਨਹੀਂ।
ਮੈਂ ਪਾਲਚੰਦ, BKU ਏਕਤਾ ਆਜ਼ਾਦ ਤੋਂ। ਅੱਜ ਮਾਈਨਿੰਗ ਪ੍ਰਸ਼ਾਸਨ ਸਾਡੇ ਪਿੰਡ ਪਹੁੰਚਿਆ ਤੇ ਉਹ ਸਾਡੇ ਇੱਕ ਰਿਟਾਇਰ ਫੌਜੀ ਨੇ ਗੁਰਜੀਤ ਸਿੰਘ, ਉਹ ਆਪਦੇ ਖੇਤ ਚੋਂ ਮਿੱਟੀ ਚੁੱਕ ਰਹੇ ਸੀ, ਜਦੋਂ ਕਿ ਇਹ ਸਾਰੀ ਮਿੱਟੀ ਹੈ ਜਿਹੜੀ ਇਹ ਘੱਗਰ ਦਰਿਆ ਤੇ ਜਾ ਰਹੀ ਹੈ। ਉੱਥੇ ਜਦੋਂ ਲੋੜ ਸੀ ਉਦੋਂ ਤਾਂ ਉਰੋਂ ਮਿੱਟੀ ਮੰਗਵਾ ਲੈਂਦੇ ਸੀ। ਅੱਜ ਮਾਈਨਿੰਗ ਵਿਭਾਗ ਵਾਲੇ ਉਹਨਾਂ ਤੇ ਪਰਚਾ ਦਰਜ ਕਰਨ ਆਏ ਨੇ। ਤੇ ਅਗਲੀ ਤੁਸੀਂ ਬੋਲੋ। ਤੁਸੀਂ ਬੋਲੋ।
ਕਿਸਾਨਾਂ ਨੇ ਘੇਰ ਲਏ ਮਾਈਨਿੰਗ ਅਧਿਕਾਰੀ। ਵਿਧਾਨ ਸਭਾ ਹਲਕਾ ਲਹਿਰਾ ਦੇ ਪਿੰਡ ਢੀਂਡਸਾ ਵਿੱਚ ਕਿਸਾਨਾਂ ਵੱਲੋਂ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਦਾ ਘਿਰਾਓ ਕੀਤਾ ਗਿਆ। ਕਿਸਾਨ ਟਿੱਬੇ ਤੋਂ ਮਿੱਟੀ ਚੁੱਕ ਰਹੇ ਸਨ। ਇਸ ਦੌਰਾਨ ਮਾਈਨਿੰਗ ਵਿਭਾਗ ਦੀ ਟੀਮ ਮੌਕੇ ਤੇ ਪਹੁੰਚ ਗਈ ਅਤੇ ਕਿਸਾਨ ਨੂੰ ਮਿੱਟੀ ਚੁੱਕਣ ਤੋਂ ਰੋਕ ਦਿੱਤਾ। ਇਸ ਗੱਲ ਤੋਂ ਨਾਰਾਜ਼ ਹੋ ਕੇ ਪਿੰਡ ਵਾਸੀਆਂ ਨੇ ਅਤੇ ਕਿਸਾਨ ਯੂਨੀਅਨ ਨੇ ਅਧਿਕਾਰੀਆਂ ਦਾ ਘਿਰਾਓ ਕਰ ਦਿੱਤਾ। ਜ਼ਰਾ ਵੇਖੋ ਕੀ ਕਹਿਣਾ ਇਹਨਾਂ ਦਾ।
ਮੈਂ ਧਰਮਪਾਲ ਸਿੰਘ, BKU ਏਕਤਾ ਉਗਰਾਹਾਂ ਦਾ ਸਾਬਕਾ ਪਿੰਡ ਇਕਾਈ ਦਾ ਪ੍ਰਧਾਨ ਆ। ਆਪਣੇ ਗੁਰਜੀਤ ਸਿੰਘ ਜਿਹੜਾ ਸਾਬਕਾ ਫੌਜੀ ਹੈ, ਇਹ ਆਪਦੇ ਖੇਤ ਤੋਂ ਮਿੱਟੀ ਚੱਕ ਰਿਹਾ। ਇਹਦਾ ਟਿੱਬਾ ਹੈ, ਖੇਤ ਉੱਚਾ ਹੈ, ਫਸਲ ਹੁੰਦੀ ਨਹੀਂ ਹੈਗੀ। ਇਸ ਕਰਕੇ ਜਦੋਂ ਘੱਗਰ ਤੇ ਮਿੱਟੀ ਦੀ ਲੋੜ ਸੀ, ਹੜ੍ਹ ਆਏ ਨੇ, ਸਾਰੀ ਮਿੱਟੀ ਇਸੇ ਟਿੱਬੇ ਤੋਂ ਜਾਂਦੀ ਰਹੀ ਹੈ। ਕਿਸੇ ਪ੍ਰਸ਼ਾਸਨ ਨੇ ਨਹੀਂ ਰੋਕਿਆ, ਕਿਸੇ ਹੋਰ ਨੇ ਨਹੀਂ ਰੋਕਿਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਮਿੱਟੀ ਇਸੇ ਤਰ੍ਹਾਂ ਚੱਕੀ ਜਾਵੇ, ਇਹਨਾਂ ਤੇ ਕੋਈ ਪਰਚਾ ਨਾ ਹੋਵੇ, ਇਹਨਾਂ ਦੀ ਕੋਈ ਜੇਸੀਬੀ ਤੇ ਪਰਚਾ ਨਾ ਹੋਵੇ। ਜਿਹੜਾ ਇਹਨਾਂ ਨੇ ਕੋਈ ਕਾਰਵਾਈ ਕੀਤੀ ਹੈ, ਉਹਨੂੰ ਇੱਥੇ ਸਾਰੀ ਜਿਹੜੀ ਵੀਡੀਓ ਫਿਲਮ ਬਣਾਈ ਹੈ, ਉਹਨੂੰ ਡਿਲੀਟ ਕਰਕੇ ਸਾਨੂੰ ਲਿਖਤੀ ਰੂਪ ਦੇ ਵਿੱਚ ਫੈਸਲਾ ਦੇ ਕੇ ਜਾਣ। ਸਾਡਾ ਕੋਈ ਇਹਨਾਂ ਨਾਲ ਵੈਰ ਵਿਰੋਧ ਨਹੀਂ।
ਮੈਂ ਪਾਲਚੰਦ BKU ਏਕਤਾ ਆਜ਼ਾਦ ਤੋਂ। ਅੱਜ ਮਾਈਨਿੰਗ ਪ੍ਰਸ਼ਾਸਨ ਸਾਡੇ ਪਿੰਡ ਪਹੁੰਚਿਆ ਹੈ ਤੇ ਉਹ ਸਾਡੇ ਇੱਕ ਰਿਟਾਇਰ ਫੌਜੀ ਨੇ ਗੁਰਜੀਤ ਸਿੰਘ, ਉਹ ਆਪਦੇ ਖੇਤ ਚੋਂ ਮਿੱਟੀ ਚੁੱਕ ਰਹੇ ਸੀ, ਜਦੋਂ ਕਿ ਇਹ ਸਾਰੀ ਮਿੱਟੀ ਹੈ ਜਿਹੜੀ ਇਹ ਘੱਗਰ ਦਰਿਆ ਤੇ ਜਾ ਰਹੀ ਹੈ। ਉੱਥੇ ਜਦੋਂ ਲੋੜ ਸੀ ਉਦੋਂ ਤਾਂ ਉਰੋਂ ਮਿੱਟੀ ਮੰਗਵਾ ਲੈਂਦੇ ਸੀ। ਅੱਜ ਮਾਈਨਿੰਗ ਵਿਭਾਗ ਵਾਲੇ ਉਹਨਾਂ ਤੇ ਪਰਚਾ ਦਰਜ ਕਰਨ ਆਏ ਨੇ। ਤੇ ਅਗਲੀ ਤੁਸੀਂ ਬੋਲੋ, ਤੁਸੀਂ ਬੋਲੋ।